ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਸ਼੍ਰੀ Hemkunt Sahib ਦੀ ਯਾਤਰਾ ਦੇ ਉੱਤੇ ਹੈ, ਤਾਂ ਇਸ ਯਾਤਰਾ ਦਾ ਪਹਿਲਾ ਪੜਾਅ ਗੁਰ- ਗੁਰਦੁਆਰਾ ਜਿਹੜਾ ਗੋਬਿੰਦ ਘਾਟ ਹੈ, ਉੱਥੇ ਹੁੰਦਾ ਹੈ।
ਗੋਬਿੰਦ ਸਿੰਘ ਆਪੇ ਗੁਰ ਚੇਲਾ।
ਰਿਸ਼ੀਕੇਸ਼ ਤੋਂ ਚੱਲ ਕੇ ਸੰਗਤ ਪਹਿਲਾਂ ਗੁਰਦੁਆਰਾ ਗੋਬਿੰਦ ਘਾਟ ਪਹੁੰਚਦੀ ਹੈ ਔਰ ਇੱਥੇ ਪਹਿਲਾ ਪੜਾਅ ਹੁੰਦਾ।
ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ।
ਇਸੇ ਹੀ ਪੜਾਅ ਤੋਂ ਅੱਗੇ ਸ਼੍ਰੀ Hemkunt Sahib ਦੀ ਯਾਤਰਾ ਪੈਦਲ ਸ਼ੁਰੂ ਹੁੰਦੀ ਹੈ।
ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਸ਼੍ਰੀ Hemkunt Sahib ਦੀ ਯਾਤਰਾ ਦੇ ਉੱਤੇ ਹੈ, ਤਾਂ ਇਸ ਯਾਤਰਾ ਦਾ ਪਹਿਲਾ ਪੜਾਅ ਗੁਰ- ਗੁਰਦੁਆਰਾ ਜਿਹੜਾ ਗੋਬਿੰਦ ਘਾਟ ਹੈ, ਉੱਥੇ ਹੁੰਦਾ ਹੈ। ਰਿਸ਼ੀਕੇਸ਼ ਤੋਂ ਚੱਲ ਕੇ ਸੰਗਤ ਪਹਿਲਾਂ ਗੁਰਦੁਆਰਾ ਗੋਬਿੰਦ ਘਾਟ ਪਹੁੰਚਦੀ ਹੈ ਔਰ ਇੱਥੇ ਪਹਿਲਾ ਪੜਾਅ ਹੁੰਦਾ ਹੈ। ਇੱਥੇ ਸੰਗਤ ਵਿਸ਼ਰਾਮ ਕਰਦੀ ਹੈ, ਲੰਗਰ ਪ੍ਰਸ਼ਾਦਾ ਛਕਦੀ ਹੈ ਤੇ ਇਸ਼ਨਾਨ ਕਰਨ ਤੋਂ ਬਾਅਦ ਇਸੇ ਹੀ ਪੜਾਅ ਤੋਂ ਅੱਗੇ ਸ਼੍ਰੀ Hemkunt Sahib ਦੀ ਯਾਤਰਾ ਪੈਦਲ ਸ਼ੁਰੂ ਹੁੰਦੀ ਹੈ। ਤਾਂ ਸਭ ਤੋਂ ਪਹਿਲੇ ਦਰਸ਼ਨ ਵਰ ਤੁਹਾਨੂੰ ਗੁਰਦੁਆਰਾ ਜਿਹੜਾ ਗੋਬਿੰਦ ਘਾਟ ਦੇ ਵਿੱਚ ਸਥਿਤ ਹੈਗਾ, ਉਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਇਸ ਗੁਰਦੁਆਰਾ ਸਾਹਿਬ ਦੇ ਅੰਦਰ ਇਸ ਸਮੇਂ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ, ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਚੱਲ ਕੇ ਸੰਗਤ ਪਹੁੰਚੀ ਹੋਈ ਹੈ ਔਰ ਖਾਸ ਗੱਲਾਂ ਜਿਹੜੀਆਂ ਧਿਆਨ ਦੇ ਵਿੱਚ ਰੱਖਣ ਵਾਲੀਆਂ ਨੇ, ਕਿਉਂਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਦੇਖੋ ਇੱਕ ਪਾਸੇ ਅਲਕਨੰਦਾ ਨਦੀ ਹੈਗੀ ਔਰ ਦੂਸਰੇ ਪਾਸੇ ਲਕਸ਼ਮਣ ਅ, ਜਿਹੜੇ ਹੈਗੇ, ਦੋਨਾਂ ਦਾ ਜਿੱਥੇ ਮੇਲ ਹੁੰਦਾ ਹੈ, ਉਸੇ ਹੀ ਅ, ਬ- ਸੁਮੇਲ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਸਥਿਤ ਹੈਗਾ। ਉਸੇ ਹੀ ਅ, ਬ- ਜਿਹੜਾ ਅ, ਮ- ਜਿਹੜਾ ਮੇਲ ਹੁੰਦਾ, ਉਸੇ ਦੇ ਉੱਤੇ ਹੀ ਇਹ ਜਿਹੜਾ ਪੂਰਾ ਸ਼ਹਿਰ ਹੈ, ਇਹ ਅ, ਜਿਹੜਾ ਹੈ ਉਹ ਵਸਿਆ ਹੋਇਆ। ਤਾਂ ਇੱਥੋਂ ਹੀ ਸ਼੍ਰੀ Hemkunt Sahib ਦੀ ਯਾਤਰਾ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਤਾਂ ਬਹੁਤ ਸਾਰੇ ਜਿਹੜੇ ਨਵੇਂ ਯਾਤਰੀ ਨੇ, ਜਿਹੜੇ ਪਹਿਲੀ ਵਾਰੀ ਇਹ ਯਾਤਰਾ ਕਰ ਰਹੇ ਹੋਣਗੇ, ਤਾਂ ਉਹਨਾਂ ਦੇ ਲਈ ਕੁਝ ਖਾਸ ਗੱਲਾਂ ਧਿਆਨ ਦੇ ਵਿੱਚ ਰੱਖਣ ਵਾਲੀਆਂ ਨੇ। ਜਿਵੇਂ ਗਰਮੀ ਪੰਜਾਬ ਦੇ ਵਿੱਚ ਬਹੁਤ ਪੈ ਰਹੀ ਹੈ, ਤਾਂ ਇਸੇ ਤਰੀਕੇ ਦੇ ਨਾਲ ਇੱਥੇ ਵੀ ਥੋੜਾ ਜਿਹਾ ਗਰਮੀ ਦਾ ਅਸਰ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਔਰ ਹਾਲਾਂਕਿ ਇੱਥੇ ਪਿਛਲੇ ਦੋ ਦਿਨ ਅ, ਜਿਹੜੀ ਬਰਸਾਤ ਹੋਈ ਹੈ, ਉਹਦੇ ਨਾਲ ਜਿਹੜੀਆਂ ਲੂਹ ਚੱਲਦੀ ਹੈ ਜਾਂ ਤੇਜ਼ ਜਿਹੜੀਆਂ ਗਰਮ ਹਵਾਵਾਂ ਚੱਲਦੀਆਂ ਨੇ, ਉਸ ਤੋਂ ਜ਼ਰੂਰ ਸੰਗਤ ਨੂੰ ਜਿਹੜੀ ਰਾਹਤ ਮਿਲਦੀ ਹੈ। ਤਾਂ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸੰਗਤ ਨੂੰ ਅਪੀਲ ਹੈ ਕਿ ਸੰਗਤ ਆਪਣੇ ਨਾਲ O R S ਜਿਹੜਾ ਘੋਲ ਹੈ, ਉਹ ਜ਼ਰੂਰ ਲੈ ਕੇ ਆਵੇ। ਇਸ ਦੇ ਨਾਲ ਨਾਲ ਰੇਨਕੋਟ ਉਹ ਜ਼ਰੂਰ ਇੱਥੋਂ ਲੈ ਕੇ ਜਾਣ, ਕਿਉਂਕਿ ਉੱਪਰ ਜਾ ਕੇ ਬਰਸਾਤ ਜਿਹੜੀ ਹੈ ਉਹ ਕਦੇ ਸ਼ੁਰੂ ਹੁੰਦੀ ਹੈ ਤੇ ਕਦੇ ਰੁਕ ਜਾਂਦੀ ਹੈ। ਤਾਂ ਇਹਤਿਆਤਨ ਤੌਰ ਦੇ ਉੱਤੇ ਠੰਡ ਵੀ ਉੱਥੇ ਵੱਧਦੀ ਹੈ, ਤਾਂ ਠੰਡ ਤੋਂ ਬਚਾਅ ਦੇ ਲਈ ਤੁਹਾਨੂੰ ਗਰਮ ਜੈਕਟ ਲਿਆਉਣੀ ਬੇਹੱਦ ਜ਼ਰੂਰੀ ਹੈ। ਹਾਲਾਂਕਿ ਜ਼ਿਆਦਾ ਮੋਟੇ ਕੱਪੜਿਆਂ ਦੇ ਅਜੇ ਤੱਕ ਜੋ ਅੱਜ ਦੀ ਡੇਟ ਦੇ ਵਿੱਚ ਅਸੀਂ ਮਹਿਸੂਸ ਕਰ ਰਹੇ ਹਾਂ, ਉਹ ਨਹੀਂ ਹੈ। ਅੱਜ ਦੀ ਡੇਟ ਦੇ ਵਿੱਚ ਤੁਸੀਂ ਟੀ-ਸ਼ਰਟ ਪਾ ਕੇ ਇੱਥੋਂ ਸਫ਼ਰ ਕਰ ਸਕਦੇ ਹੋ, ਰਸਤੇ ਦੇ ਵਿੱਚ ਤੁਹਾਨੂੰ ਜੈਕਟ ਪਾ ਕੇ ਅੱਗੇ ਅਗਲਾ ਸਫ਼ਰ ਤੈਅ ਕਰਨਾ ਪੈ ਸਕਦਾ ਹੈ, ਪਰ ਜ਼ਿਆਦਾ ਠੰਡ ਇੱਥੇ ਨਹੀਂ ਹੈ ਕਿ ਤੁਹਾਨੂੰ ਗਰਮ ਕੱਪੜੇ, ਇਨਰ ਵਗੈਰਾ ਇੱਥੇ ਲੈ ਕੇ ਆਉਣ ਦੀ ਲੋੜ ਨਹੀਂ ਹੈ। ਤਾਂ ਇੱਕ ਪਾਸੇ ਤੁਸੀਂ ਦੇਖ ਰਹੇ ਹੋ ਕਿ ਨਦੀ ਦਾ ਤੇਜ਼ ਵਹਾਅ ਔਰ ਇਸੇ ਤੇ ਨਦੀ ਦੇ ਉੱਪਰ ਇਹ ਪੁਲ ਬਣਿਆ ਹੋਇਆ ਔਰ ਮੇਰੇ ਸੱਜੇ ਪਾਸੇ ਗੁਰਦੁਆਰਾ ਜਿਹੜਾ ਗੋਬਿੰਦ ਘਾਟ ਹੈਗਾ, ਉੱਥੇ ਸੰਗਤ ਦੇ ਵਾਸਤੇ ਰਹਿਣ ਦੇ ਲਈ, ਖਾਣ ਦੇ ਲਈ, ਲੰਗਰ ਪ੍ਰਸ਼ਾਦੇ ਦਾ ਬੰਦੋਬਸਤ, ਇਸ਼ਨਾਨ ਪਾਣੀ ਕਰਨ ਦੇ ਲਈ ਸਾਰਾ ਬੰਦੋਬਸਤ ਕੀਤਾ। ਤਾਂ ਇੱਥੋਂ ਲਗਭਗ ਦਸ ਕਿਲੋਮੀਟਰ ਦੀ ਇਹ ਚੜ੍ਹਾਈ ਜਿਹੜੀ ਹੈ ਉਹ ਬਹੁਤ ਸਾਰੀ ਸੰਗਤ ਪੈਦਲ ਕਰਦੀ ਹੈ ਔਰ ਬਹੁਤ ਸਾਰੀ ਸੰਗਤ ਜਿਹੜੀ ਹੈ ਉਹ ਖੱਚਰਾਂ ਦੇ ਉੱਤੇ ਇਸ ਸਫ਼ਰ ਨੂੰ ਤੈਅ ਕਰਦੀ ਹੈ। ਇਸ ਤੋਂ ਅੱਗੇ ਜਿਹੜਾ ਸਫ਼ਰ ਹੈਗਾ ਉਹ ਗੋਬਿੰਦ ਧਾਮ ਤੱਕ ਪਹੁੰਚਦਾ ਹੈ। ਤਾਂ ਗੋਬਿੰਦ ਧਾਮ ਤੋਂ ਅੱਗੇ ਛੇ ਕਿਲੋਮੀਟਰ ਦਾ ਲਗਭਗ ਸਫ਼ਰ ਹੈ ਸਫ਼ਰ ਹੈਗਾ। ਤਾਂ ਉੱਥੋਂ ਵੀ ਸੰਗਤ ਜਿਹੜੀ ਹੈ ਅੱਜ ਸ਼ਾਮ ਤੱਕ ਸੰਗਤ ਗੋਬਿੰਦ ਘਾਟ ਤੱਕ ਪਹੁੰਚਦੀ ਹੈ। ਤਾਂ ਅਗਲੇ ਦਿਨ ਜਿਹੜੀ ਸਵਖਤੇ ਜਿਹੜਾ ਉਹ ਸੰਗਤ ਗੋਬਿੰਦ ਧਾਮ ਤੋਂ ਸ਼੍ਰੀ Hemkunt Sahib ਦੇ ਲਈ ਆਪਣੀ ਯਾਤਰਾ ਦੀ ਸ਼ੁਰੂਆਤ ਕਰਦੀ ਹੈ ਔਰ ਇਹ ਪੈਦਲ ਯਾਤਰਾ ਕਰਨ ਦੇ ਵਿੱਚ ਲੋਕਾਂ ਦੀ ਸੰਗਤ ਦੀ ਰੁਚੀ ਵੱਧ ਹੈ। ਹਾਲਾਂਕਿ ਬਹੁਤ ਸਾਰੀ ਸੰਗਤ ਜਿਹੜੀ ਹੈ ਉਹ ਆਪਣੇ ਜਿਹੜਾ ਖੱਚਰਾਂ ਦਾ ਇਸਤੇਮਾਲ ਕਰਕੇ ਵੀ ਉੱਪਰ ਜਾਂਦੀ ਹੈ, ਪਰ ਇਹਤਿਆਤਨ ਤੌਰ ਦੇ ਉੱਤੇ ਜਿਹੜੀਆਂ ਮੇਨ ਮੇਨ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ ਕਿ ਇੱਕ ਸੋਟੀ ਇੱਥੋਂ ਤੁਹਾਨੂੰ ਗੋਬਿੰਦ ਘਾਟ ਤੋਂ ਸਾਰਾ ਸਮਾਨ ਮਿਲ ਜਾਏਗਾ, ਇਸ ਦੇ ਨਾਲ ਰੇਨਕੋਟ ਤੁਹਾਨੂੰ ਇੱਥੋਂ ਮਿਲ ਜਾਏਗਾ, ਓ ਆਰ ਐਸ ਦਾ ਘੋਲ ਜ਼ਰੂਰ ਆਪਣੇ ਨਾਲ ਲੈ ਕੇ ਆਓ, ਹੋ ਸਕੇ ਤਾਂ ਕੋਈ ਥੋੜੀ ਬਹੁਤ ਮੈਡੀਸਿਨ ਜਿਹੜੀ ਹੈ ਉਹ ਵੀ ਆਪਣੇ ਨਾਲ ਜ਼ਰੂਰ ਲੈ ਕੇ ਆਇਓ ਔਰ ਕੈਰੀ ਕਰਨ ਵਾਸਤੇ ਥੋੜਾ ਬਹੁਤ ਪਾਣੀ ਜਿਹੜਾ ਜੋ ਜੇ ਤੋਂ ਤੁਹਾਡਾ ਗਰੁੱਪ ਦੇ ਵਿੱਚ ਆ ਰਹੇ ਹੋ ਜਾਂ ਤੁਸੀਂ ਦੋ ਤੋਂ ਚਾਰ ਜਾਣੇ ਆ, ਸਮਾਨ ਨੂੰ ਵੰਡ ਲਓ। ਔਰ ਜਿਹੜੀਆਂ ਬਹੁਤ ਸਾਰੀ ਸੰਗਤ ਉੱਪਰੋਂ ਜਿਹੜੀ ਆ ਰਹੀ ਆ, ਬਹੁਤ ਸਾਰੇ ਕੁਝ ਟੈਕਨੀਕਲ ਟਿਪਸ ਜਿਹੜੀ ਆ ਉਹ ਦੱਸ ਰਹੀ ਹੈ ਕਿ ਕਦਮਾਂ ਦਾ ਵੀ ਫਾਸਲਾ ਜਿਹੜਾ ਉਹ ਨਾ ਵਧਾ ਕੇ ਤੁਰਿਆ ਜਾਵੇ ਤਾਂ ਜੋ ਤੁਹਾਨੂੰ ਸਾਹ ਨਾ ਚੜੇ, ਤੁਸੀਂ ਥਕਾਵਟ ਮਹਿਸੂਸ ਨਾ ਕਰੋ ਔਰ ਇਸ ਯਾਤਰਾ ਨੂੰ ਨਿਰਵਿਘਨ ਦਾ ਸਹਿਤ ਸਫਲ ਬਣਾ ਸਕੋ। ਤਾਂ ਕਹਿੰਦੇ ਛੋਟੇ ਸਟੈਪ ਜਿਹੜੇ ਨੇ ਉਹ ਰੱਖਣੇ ਚਾਹੀਦੇ ਨੇ, ਉਸ ਦੇ ਵਿੱਚ ਥਕਾਵਟ ਘੱਟ ਹੁੰਦੀ ਆ, ਉਹਦੇ ਵਿੱਚ ਤੁਹਾਨੂੰ ਸਾਹ ਘੱਟ ਚੜਦਾ। ਜੇਕਰ ਤੁਸੀਂ ਕਾਹਲੇ ਪੈਂਦੇ ਹੋ, ਸ਼ੁਰੂਆਤ ਦੇ ਵਿੱਚ ਤੇਜ਼ੀ ਕਰਦੇ ਹੋ, ਤਾਂ ਉਹਦੇ ਨਾਲ ਤੁਹਾਨੂੰ ਜਲਦੀ ਸਾਹ ਚੜਦਾ, ਉਹਦੇ ਨਾਲ ਸਰੀਰ ਜਲਦੀ ਥੱਕਦਾ, ਤਾਂ ਤੁਹਾਨੂੰ ਅਗਲਾ ਜਿਹੜੀ ਯਾਤਰਾ ਉਹ ਪੈਦਲ ਕਰਨ ਦੇ ਵਿੱਚ ਦਿੱਕਤ ਪਰੇਸ਼ਾਨੀ ਆ ਸਕਦੀ ਹੈ। ਆਕਸੀਜਨ ਦੀ ਕਮੀ ਦੇ ਲਈ ਇੱਕ ਹੋਰ ਚੀਜ਼ ਜਿਹੜੀ ਹੈ ਉਹ ਬੜੀ ਅੱਜਕੱਲ ਸੋਸ਼ਲ ਮੀਡੀਆ ਦੇ ਉੱਤੇ ਵੀ ਪ੍ਰਚਾਰਿਆ ਜਾ ਰਿਹਾ ਕਿ ਮੁਸ਼ਕਪੂਰ ਦੀਆਂ ਟਿੱਕੀਆਂ ਉਹ ਸੰਗਤ ਆਪਣੇ ਨਾਲ ਇੱਥੇ ਲੈ ਕੇ ਆ ਰਹੀ ਹੈ। ਸੰਗਤ ਦੇ ਮੁਤਾਬਕ ਕਿਹਾ ਜਾ ਰਿਹਾ ਕਿ ਉਹ ਮੁਸ਼ਕਪੂਰ ਦੀ ਟਿੱਕੀ ਕੋਲ ਜ਼ਰੂਰ ਹੋਵੇ, ਜੇਕਰ ਤੁਹਾਨੂੰ ਉੱਪਰ ਜਾ ਕੇ ਕਿਤੇ ਆਕਸੀਜਨ ਦੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਉਹਨੂੰ ਸੁੰਘ ਕੇ ਤੁਹਾਡੀ ਆਕਸੀਜਨ ਦੀ ਪ੍ਰੋਬਲਮ ਦੂਰ ਹੋ ਸਕਦੀ ਹੈ। ਤਾਂ ਸੰਗਤ ਇੱਥੇ ਆਉਣੀ ਸ਼ੁਰੂ ਹੋ ਜਾਵੇਗੀ। ਸ਼ਾਮ ਤੱਕ ਜਿਹੜੀ ਹੈ ਰਿਸ਼ੀਕੇਸ਼ ਤੋਂ ਸੰਗਤ ਚੱਲ ਕੇ ਗੋਬਿੰਦ ਘਾਟ ਪਹੁੰਚੇਗੀ। ਗੋਬਿੰਦ ਘਾਟ ਤੋਂ ਅਗਲੇ ਦਿਨ ਸਵਖਤੇ ਜਿਹੜੀ ਹੈ ਉਹ ਸੰਗਤ ਫਿਰ ਇਸੇ ਹੀ ਰਸਤੇ ਤੋਂ ਸ਼੍ਰੀ Hemkunt Sahib ਦੀ ਪੈਦਲ ਯਾਤਰਾ ਦੀ ਸ਼ੁਰੂਆਤ ਕਰਦੀ ਹੈ। ਫਿਲਹਾਲ ਤੁਸੀਂ ਲਗਾਤਾਰ ਬਣੇ ਰਹੋ On Punjabi tv ਦੇ ਨਾਲ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। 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 ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।